ਸਾਰੰਗੀ ਵਾਲਾ ਉਦਾਸ ਏ। ਓਏ ਮੁੜ ਕਿਉਂ ਚੱਲਿਆ ਏ ਬੇਲੀਆ, ਸੁਣਾ ਜਾਂਦਾ ਕੋਈ ਵਾਰ, ਕੋਈ ਢੱਡ ਸਾਰੰਗੀ, ਕਿਸੇ ਨਰ ਬੰਦੇ ਦੀ ਗੱਲ ਮੇਰੇ ਯਾਰ। ਸਾਰੰਗੀ ਵਾਲਾ ਕਹਿੰਦਾ, ਕੀ ਸੁਣਾਵਾਂ ਬਾਈ ਸਿਆਂ, ਕਹਾਣੀਆਂ ਈ ਮੁੱਕ ਗਈਆਂ ਨਰ ਬੰਦਿਆਂ ਦੀਆਂ ਤਾਂ, ਹੁਣ ਤਾਂ ਚੀਜ਼ਾਂ ਹੀ ਨਰ ਹੋ ਗਈਆਂ। ਆ ਕੱਲ੍ਹ ਮੈਂ ਕਿਸੇ ਗਲੀ ਚੋਂ ਲੰਘਿਆ ਜਾ ਰਿਹਾ ਸੀ ਤਾਂ ਉੱਥੇ ਨੌਜਵਾਨ ਖੜ੍ਹੇ ਗੱਲਾਂ ਕਰ ਰਹੇ ਸੀ। ਇੱਕ ਮੁੰਡਾ ਕਹਿ ਰਿਹਾ ਸੀ, ਆਖੇ ਥਾਰ ਲਈ ਆ ਬਈ, ਬਾਹਲੀ ਜਾਨ ਆ ਸਹੁਰੀ 'ਚ, ਭਾਵੇਂ ਟੱਕਰ ਮਾਰ ਕੇ ਪਹਾੜ ਸਿੱਟ ਲੈ। ਦੂਜਾ ਕਹਿੰਦਾ 855 ਲਿਆਂਦਾ ਏ, ਬਸ ਜਮਜੂਤ ਦਾ ਝੋਟਾ ਹੀ ਸਮਝੋ, ਸਹੁਰਾ ਬਾਹਲੀ ਜਾਨ ਵਾਲਾ ਏ। ਤੇ ਤੀਜਾ ਕਹਿੰਦਾ ਬੁਲਟ ਦੇ ਅਲਾਏ ਪਵਾਏ ਨੇ, ਐਂ ਲਿਸ਼ਕਦੇ ਆ ਭਾਵੇਂ ਮੂੰਹ ਵੇਖ ਲਵੋ ਆਪਣਾ। ਮੈਂ ਕਿੰਨਾ ਚਿਰ ਉਹਨਾਂ ਦੀ ਇਹ ਚਰਚਾ ਸੁਣੀ ਗਿਆ, ਸੋਚੀ ਗਿਆ। ਮੈਂ ਸੋਚਿਆ ਯਾਰ ਕਿ ਪਹਿਲਾਂ ਤਾਂ ਗੱਲਾਂ ਚੱਲਦੀਆਂ ਹੁੰਦੀਆਂ ਸੀ ਬਈ ਉਹ ਫਲਾਨਾ ਬੰਦਾ ਬੜਾ ਨਰ ਬੰਦਾ ਏ, ਉਹ ਮੱਘਰ ਸਿਉਂ ਬੜਾ ਨਰ ਬੰਦਾ ਏ, ਆ ਟੇਕ ਸਿਉਂ ਬੜਾ ਦਰਵੇਸ਼ ਬੰਦਾ ਏ, ਆ ਬਚਨ ਸਿਉਂ ਤਾਂ ਪਤਾ ਉਹ ਜ਼ਬਾਨ ਦਾ ਪੱਕਾ ਬੰਦਾ ਏ, ਪੱਕਾ। ਆਹ ਕਿਹੜੀਆਂ ਗੱਲਾਂ ਵਿੱਢ ਕੇ ਬੈਠ ਗਏ ਸਾਡੇ ਨੌਜਵਾਨ, ਜਿੱਥੇ ਬੰਦੇ ਇਹ ਕੀ ਵਿਚਾਰਾਂ ਕਰਨ ਲੱਗ ਪਏ। ਜਿੱਥੇ ਬੰਦ ਬੂਹੇ ਬਾਰੀਆਂ ਹੋਣ, ਬੰਦਿਆਂ ਤੋਂ ਚੀਜ਼ਾਂ ਪਿਆਰੀਆਂ ਹੋਣ, ਦਸਤਕ ਨੂੰ ਉਡੀਕਦੇ ਦਰ ਨਹੀਂ ਹੁੰਦੇ, ਉਹ ਮਕਾਨ ਹੁੰਦੇ ਆ ਸੋਹਣਿਆ, ਘਰ ਨਹੀਂ ਹੁੰਦੇ। ਉਹ ਮਕਾਨ ਹੁੰਦੇ ਆ ਸੋਹਣਿਆ, ਉਹ ਘਰ ਨਹੀਂ ਹੁੰਦੇ। ਕੱਲ੍ਹ ਗੁਆਂਢੀਆਂ ਦਾ ਮੁੰਡਾ ਕਹਿੰਦਾ, ਚਾਚਾ ਆ ਜਾ, ਤੈਨੂੰ ਟੋਚਨ ਮੁਕਾਬਲਾ ਦਿਖਾ ਕੇ ਲਿਆਵਾਂ, ਦੇਖੀਂ ਸਾਨ੍ਹਾਂ ਦਾ ਜ਼ੋਰ ਆ, ਫਿਰ ਕਿਵੇਂ ਲਾਟਾਂ ਛੱਡਦੇ ਆ। ਉਹ ਮੈਂ ਕਿਹਾ, ਕਮਲਿਆ, ਮਸ਼ੀਨਰੀ ਦਾ ਕੀ ਜ਼ੋਰ ਵੇਖਣਾ, ਤੁਸੀਂ ਰੇਸ ਦੱਬੀ ਜਾਂਦੇ ਹੋ, ਮਸ਼ੀਨਰੀ ਲਾਟਾਂ ਛੱਡੀ ਜਾਂਦੀ ਆ। ਕੋਈ ਗੱਲ ਐ ਭਲਾ ਇਹ?
ਤੁਹਾਡਾ ਇਹਨਾਂ ਮੁਕਾਬਲਿਆਂ ਨੇ ਕੀ ਕੀਤਾ ਏ? ਕਿੰਨੀਆਂ ਮਾਵਾਂ ਦੇ ਪੁੱਤ ਖੋ ਗਏ ਨੇ। ਕੁਝ ਅਕਲ ਨੂੰ ਹੱਥ ਮਾਰੋ। ਜ਼ੋਰ ਦੇਖਣਾ ਤਾਂ ਆਓ ਕਬੱਡੀ ਦੇ ਮੈਦਾਨ 'ਚ, ਜਦੋਂ ਰੇਡਰ ਪੁਆਇੰਟ ਲੈ ਕੇ ਆਉਂਦਾ ਏ ਤਾਂ ਪਾੜੇ 'ਚ ਆ ਕੇ ਥਾਪੀ ਮਾਰਦਾ ਏ। ਜਾਫੀ ਕੈਂਚੀ ਮਾਰ ਕੇ ਕਹਿੰਦਾ, "ਪੁੱਤ, ਹੁਣ ਨਹੀਂ ਛੱਡਦਾ ਮੈਂ, ਲਾ ਲਾ ਜਿੰਨਾ ਜ਼ੋਰ ਲਾਉਣਾ।" ਉਧਰ ਕਮੈਂਟਰੀ ਵਾਲਾ ਭਾਈ ਵੀ ਬੋਲ ਪੈਂਦਾ ਏ ਕਿ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਰੇਸ ਦੱਬੇ ਤੋਂ ਧੂੰਏਂ ਦੀ ਲਾਟ ਵੱਜਣੀ ਜ਼ੋਰ ਥੋੜ੍ਹਾ ਹੁੰਦੀ ਆ ਸ਼ੇਰਾ। ਮੈਂ ਉਹਨੂੰ ਇਹ ਸਾਰਾ ਕੁਝ ਸਮਝਾਇਆ। ਡੀਜ਼ਲ ਦਾ ਜ਼ੋਰ ਇੱਕ ਵੱਖ ਗੱਲ ਐ ਤੇ ਲਹੂ ਦਾ ਜ਼ੋਰ ਇੱਕ ਵੱਖ ਗੱਲ ਐ। ਨਾਲੇ ਇਹ ਚੀਜ਼ਾਂ ਜਿਸ ਕੰਮ ਲਈ ਬਣੀਆਂ, ਉਹਦੇ ਲਈ ਵਰਤੀਆਂ ਜਾਣ ਤਾਂ ਵਧੀਆ ਏ। ਕਿਸੇ ਨੇ ਕਿਹਾ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਇਹ ਕਹਾਵਤ ਤਾਂ ਆਪਾਂ ਸਾਰਿਆਂ ਨੇ ਸੁਣੀ ਐ, ਪਰ ਤੁਸੀਂ ਤਾਂ ਪਤੰਦਰੋ ਨਵੀਂ ਬਣਾਤੀ, ਆਖੇ ਟੋਚਨ ਪਾ, ਸਟੰਟ ਦਿਖਾ ਤੇ ਬੰਦੇ ਮਰਵਾ। ਜਦੋਂ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ ਨਾ, ਜਦੋਂ ਸਕੂਲ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਮਾਸਟਰ ਜੀ ਵਿਗਿਆਨ ਬਾਰੇ ਦੱਸਦੇ ਹੁੰਦੇ ਸੀ, ਵਿਗਿਆਨ ਦਾ ਪਾਠ ਪੜ੍ਹਾਉਂਦੇ ਸੀ ਵੀ ਭਾਈ ਦੋ ਤਰ੍ਹਾਂ ਦੀਆਂ ਵਸਤਾਂ ਹੁੰਦੀਆਂ ਨੇ, ਦੋ ਪ੍ਰਕਾਰ ਦੀਆਂ ਵਸਤਾਂ ਹੁੰਦੀਆਂ ਨੇ, ਇੱਕ ਸੰਜੀਵ ਤੇ ਦੂਜੀ ਨਿਰਜੀਵ। ਸੰਜੀਵ ਜਿਨ੍ਹਾਂ ਵਿੱਚ ਜਾਨ ਪਾਈ ਆ, ਜਿਹੜੀਆਂ ਸਾਹ ਲੈ ਸਕਦੀਆਂ ਨੇ, ਚੱਲ ਫਿਰ ਸਕਦੀਆਂ ਨੇ, ਜਿਨ੍ਹਾਂ ਦਾ ਵਾਧਾ ਹੋਣਾ, ਵਿਕਾਸ ਹੋਣਾ ਜ਼ਰੂਰੀ ਆ ਤੇ ਉਹ ਵਿਕਾਸ ਕਰਦੀਆਂ ਨੇ। ਤੇ ਨਿਰਜੀਵ ਚੀਜ਼ਾਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਜਾਨ ਨਹੀਂ ਹੁੰਦੀ, ਸਾਹ ਨਹੀਂ ਹੁੰਦਾ, ਉਹ ਵਾਧਾ ਵਿਕਾਸ ਨਹੀਂ ਕਰ ਸਕਦੀਆਂ। ਸੰਜੀਵ ਵਸਤਾਂ 'ਚ ਅਸੀਂ ਹੁੱਬ ਕੇ ਬੰਦੇ ਦੀ ਉਦਾਹਰਨ ਦਿੰਦੇ ਆਂ। ਉਦੋਂ ਨਿਰਜੀਵ ਵਸਤਾਂ ਵਿਚਾਰੀਆਂ ਜੀ ਲੱਗਦੀਆਂ ਨੇ ਤੇ ਸੰਜੀਵ ਵਸਤਾਂ ਦੀ ਬੜੀ ਟੌਰ ਜਿਹੀ ਲੱਗਦੀ ਆ। ਹੁਣ ਜਦੋਂ ਜ਼ਿੰਦਗੀ ਦੇ ਨਵੇਂ ਪਾਠ ਪੜ੍ਹਾਏ ਤਾਂ ਪਤਾ ਲੱਗਿਆ ਕਿ ਹੁਣ ਤਾਂ ਨਿਰਜੀਵ ਵਸਤਾਂ ਦੀ ਸਰਦਾਰੀ ਆ। ਸੰਜੀਵ ਵਸਤਾਂ ਤਾਂ ਹੁਣ ਵਿਚਾਰੀਆਂ ਜੀ ਬਣ ਕੇ ਰਹਿ ਗਈਆਂ ਨੇ। ਸੰਜੀਵ ਵਸਤਾਂ 'ਚ ਜਿਹੜੀ ਜਾਨ ਹੁੰਦੀ ਆ ਨਾ, ਉਹ ਹੁਣ ਨਿਰਜੀਵ ਵਸਤਾਂ ਤੋਂ ਕੁਰਬਾਨ ਹੋ ਜਾਂਦੀ ਆ। ਪਹਿਲਾਂ ਬੰਦਿਆਂ ਨੂੰ ਪਿਆਰ ਕਰਦੇ ਸੀ ਤੇ ਚੀਜ਼ਾਂ ਵਰਤਦੇ ਸੀ। ਹੁਣ ਚੀਜ਼ਾਂ ਨੂੰ ਪਿਆਰ ਕਰਦੇ ਆਂ ਤੇ ਬੰਦਿਆਂ ਨੂੰ ਵਰਤਦੇ ਆਂ। ਅਸੀਂ ਸਬਜ਼ੀਆਂ ਤਾਂ ਆਰਗੈਨਿਕ ਉਗਾਉਣ ਲੱਗ ਪਏ ਆਂ, ਬੜੀ ਵਧੀਆ ਗੱਲ ਐ। ਹੁਣ ਆਰਗੈਨਿਕ ਬੰਦੇ ਵੀ ਲੱਭਣੇ ਪਿਆ ਕਰਨਗੇ।
ਸਾਰੰਗੀ ਦੀ ਟੁੱਟੀ ਤਾਰ ਵਈ, ਦੱਸ ਕਿਵੇਂ ਸੁਣਾਵਾਂ ਵਾਰ ਵਈ। ਨਰ ਬੰਦੇ ਕਿੱਥੋਂ ਲੱਭ ਲਿਆਵਾਂ, ਗੱਲਾਂ 'ਚ ਬੁਲਟ ਤੇ ਥਾਰ ਵਈ। ਸਾਰੰਗੀ ਦੀ ਟੁੱਟੀ ਤਾਰ ਵਈ, ਦੱਸ ਕਿਵੇਂ ਸੁਣਾਵਾਂ ਵਾਰ ਵਈ। ਨਰ ਬੰਦੇ ਕਿੱਥੋਂ ਲੱਭ ਲਿਆਵਾਂ, ਗੱਲਾਂ 'ਚ ਬੁਲਟ ਤੇ ਥਾਰ ਵਈ, ਗੱਲਾਂ 'ਚ ਬੁਲਟ ਤੇ ਥਾਰ ਵਈ।